ਨਿਵਾਸੀ ਇੰਦਰਜੀਤ ਗੋਸਲ ਨੂੰ ਗ੍ਰਿਫਤਾਰ ਕੀਤਾ ਹੈ। ਇੰਦਰਜੀਤ ਤੇ ਡੰਡੇ ਦੇ ਨਾਲ ਹਮਲਾ ਕਰਨ ਦਾ ਇਲਜ਼ਾਮ ਲੱਗਿਆ ਹੈ। ਹਾਲਾਂਕਿ ਪੁੱਛਗਿੱਛ ਤੋਂ ਬਾਅਦ ਇੰਦਰਜੀਤ ਨੂੰ ਸ਼ਰਤਾਂ ਤੇ ਰਿਹਾ ਕਰ ਦਿੱਤਾ ਗਿਆ। ਤਿੰਨ ਨਵੰਬਰ ਨੂੰ ਬਰੈਂਪਟਨ ਦੇ ਵਿੱਚ ਹਿੰਦੂ ਮੰਦਰ ਦੇ ਬਾਹਰ ਜਿਸ ਤਰੀਕੇ ਦੇ ਨਾਲ ਹੰਗਾਮਾ ਹੋਇਆ ਸੀ, ਕੁੱਟਮਾਰ ਕੀਤੀ ਗਈ ਔਰ ਮਾਮਲੇ ਦੀ ਜਾਂਚ ਲਈ ਦੱਸਦੇ ਕਿ ਪੀਲ ਰੀਜਨਲ ਪੁਲਿਸ ਦੇ ਵੱਲੋਂ ਐਸਆਈਟੀ ਦਾ ਗਠਨ ਕੀਤਾ ਗਿਆ ਹੈ। ਲਗਾਤਾਰ ਇਸ ਮਾਮਲੇ ਵਿੱਚ ਕਾਰਵਾਈ ਹੋ ਰਹੀ ਹੈ ਔਰ ਕੈਨੇਡਾ ਦੇ ਵਿੱਚ ਕਾਰਵਾਈ ਹੋ ਰਹੀ ਹੈ, ਤਾਂ ਨਜ਼ਰਾਂ ਭਾਰਤ ਦੀਆਂ ਬਣੀਆਂ ਹੋਈਆਂ ਨੇ, ਕਿਉਂਕਿ ਸਿੱਧੇ ਤੌਰ ਤੇ ਜਿਸ ਤਰੀਕੇ ਦੀਆਂ ਸਟੇਟਮੈਂਟਸ ਆਈਆਂ ਨੇ ਪਿਛਲੇ ਦਿਨਾਂ ਦੇ ਵਿੱਚ, ਕੱਲ ਦਾ ਜ਼ਿਕਰ ਕਰ ਲਈਏ, ਟਰੂਡੋ ਦੀ ਸਟੇਟਮੈਂਟ ਆਉਂਦੀ ਹੈ ਕਿ ਖਾਲਿਸਤਾਨੀ ਸਮਰਥਕ ਕੈਨੇਡਾ ਦੇ ਵਿੱਚ ਹਨ। ਔਰ ਉਸ ਤੋਂ ਬਾਅਦ ਇਹ ਵੀ ਅਸੀਂ ਜ਼ਿਕਰ ਕਰਾਂਗੇ ਕਿ ਇਸ ਦਿਨ ਜੋ ਹਮਲਾ ਹੋਇਆ ਸੀ ਤਿੰਨ ਨਵੰਬਰ ਨੂੰ, ਉਸ ਤੋਂ ਅਗਲੇ ਹੀ ਦਿਨ ਗੁਰਦੁਆਰੇ ਦੇ ਬਾਹਰ ਵੀ ਇਹ ਝੜਪ, ਇੱਕ ਕਿਸਮ ਦਾ ਹੰਗਾਮਾ ਔਰ ਉੱਥੇ ਹਾਲਾਤ ਤਣਾਅਪੂਰਨ ਹੁੰਦੇ ਹੋਏ ਨਜ਼ਰ ਆਏ ਸਨ। ਫਿਲਹਾਲ ਦੀ ਗੱਲ ਕੀਤੀ ਜਾਏ ਤਾਂ ਹਿੰਦੂ ਮੰਦਰ ਦੇ ਬਾਹਰ ਜੋ ਹੰਗਾਮਾ ਹੋਇਆ, ਇਸ ਮਾਮਲੇ ਦੇ ਵਿੱਚ ਇੰਦਰਜੀਤ ਗੋਸਲ ਨੂੰ ਗ੍ਰਿਫਤਾਰ ਕੀਤਾ ਗਿਆ, ਹਾਲਾਂਕਿ ਉਸ ਨੂੰ ਬਾਅਦ ਦੇ ਵਿੱਚ ਰਿਹਾ ਕਰ ਦਿੱਤਾ ਗਿਆ। ਉਧਰ ਪਾਕਿਸਤਾਨ ਨੇ ਸੱਠ ਫੀਸਦੀ ਸਿੱਖ ਸ਼ਰਧਾਲੂਆਂ ਨੂੰ ਵੀਜ਼ਾ ਨਹੀਂ ਦਿੱਤਾ। ਚੌਦਾਂ ਸੌ ਇਕਿਆਸੀ ਲੋਕਾਂ ਦੀਆਂ ਵੀਜ਼ਾ ਅਰਜ਼ੀਆਂ ਰੱਦ ਕਰ ਦਿੱਤੀਆਂ ਗਈਆਂ ਨੇ। ਬਾਈ ਸੌ ਚੁਤਾਲੀ ਸ਼ਰਧਾਲੂਆਂ ਨੇ ਦੱਸਦੇ ਕਿ ਵੀਜ਼ਾ ਦੇ ਲਈ ਅਪਲਾਈ ਕੀਤਾ ਸੀ। ਸੱਤ ਸੌ ਤਰੇਹਠ ਸਿੱਖ ਸ਼ਰਧਾਲੂਆਂ ਨੂੰ ਮਹਿਜ਼ ਵੀਜ਼ਾ ਮਿਲਿਆ ਹੈ। ਜੇਕਰ ਪਿਛਲੇ ਸਾਲਾਂ ਦੇ ਮੁਕਾਬਲੇ ਅਸੀਂ ਐਵਰੇਜ ਦੀ ਗੱਲ ਕਰੀਏ ਤਾਂ ਸੱਠ ਫੀਸਦੀ ਜਿਹੜੇ ਸ਼ਰਧਾਲੂ ਨੇ ਉਹਨਾਂ ਨੂੰ ਵੀਜ਼ਾ ਮਿਲ ਜਾਂਦਾ ਸੀ ਔਰ ਚਾਲੀ ਪਰਸੈਂਟ ਦੇ ਕਰੀਬ ਅਜਿਹੇ ਸ਼ਰਧਾਲੂ ਹੁੰਦੇ ਸਨ ਜਿਨ੍ਹਾਂ ਨੂੰ ਵੀਜ਼ਾ ਨਹੀਂ ਸੀ ਮਿਲਦਾ। ਪਰ ਇਸ ਵਾਰ ਰੇਸ਼ੋ ਵੱਖਰੀ ਨਜ਼ਰ ਆ ਰਹੀ ਹੈ। ਪਹਿਲਾਂ ਜਿਹੜੀ ਹੈ ਉਹ ਚਾਲੀ ਸੱਠ ਦੀ ਰੇਸ਼ੋ ਸੀ ਔਰ ਹੁਣ ਸੱਠ ਚਾਲੀ ਦੀ ਰੇਸ਼ੋ ਨਜ਼ਰ ਆ ਰਹੀ ਹੈ ਜੋ ਦਰਜ ਕੀਤੀ ਗਈ ਹੈ, ਕਿਉਂਕਿ ਸੱਤ ਸੌ ਤਰੇਹਠ ਸਿਰਫ ਸ਼ਰਧਾਲੂ ਨੇ ਸਿੱਖ ਜਿਨ੍ਹਾਂ ਨੂੰ ਵੀਜ਼ਾ ਮਿਲਿਆ ਹੈ। ਐਸਜੀਪੀਸੀ ਪ੍ਰਧਾਨ ਨੇ ਇਸ ਤੇ ਸਖਤ ਇਤਰਾਜ਼ ਜ਼ਾਹਿਰ ਕੀਤਾ ਹੈ। ਚੌਦਾਂ ਸੌ ਇਕਿਆਸੀ ਸਿੱਖਾਂ ਨੂੰ ਨਾ ਕਿਹਾ ਹੈ ਕਿ ਵੀਜ਼ਾ ਨਾ ਦੇਣਾ ਮੰਦਭਾਗਾ ਹੈ, ਕੇਂਦਰ ਸਰਕਾਰ ਇਸ ਦੇ ਵੱਲ ਵਿਸ਼ੇਸ਼ ਤੌਰ ਤੇ ਧਿਆਨ ਦੇਵੇ। ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਹੈ, ਦੱਸਦੀ ਕਿ ਉਸ ਸੰਬੰਧੀ ਹੀ ਹਰ ਸਾਲ ਜੱਥਾ ਭਾਰਤ ਤੋਂ ਪਾਕਿਸਤਾਨ ਜਾਂਦਾ ਹੈ। ਤਾਂ ਕੁੱਲ ਮਿਲਾ ਕੇ ਗੁਰਪੁਰਬ ਦੇ ਲਈ ਇੱਕ ਹਜ਼ਾਰ ਤੋਂ ਵੱਧ ਵੀਜ਼ੇ ਜਾਰੀ ਕੀਤੇ ਜਾਂਦੇ ਸਨ, ਜਦੋਂ ਕਿ ਇਸ ਵਾਰ ਇਹ ਗਿਣਤੀ ਬੇਹੱਦ ਘਟ ਗਈ ਹੈ। ਔਰ ਉਹੀ ਅਸੀਂ ਜ਼ਿਕਰ ਕਰ ਰਹੇ ਹਾਂ ਕਿ ਪਹਿਲਾਂ ਪਰਸੈਂਟੇਜ ਜਿਹੜੀ ਹੈ ਉਹ ਕਾਫੀ ਹੱਦ ਤੱਕ ਸੀ। ਜੇਕਰ ਹਜ਼ਾਰ ਸ਼ਰਧਾਲੂਆਂ ਨੇ ਫੋਰ ਐਗਜ਼ਾਮਪਲ ਅਪਲਾਈ ਕੀਤਾ ਹੋਵੇ ਤਾਂ ਉਸ ਦੇ ਵਿੱਚੋਂ ਮਹਿਜ਼ ਦੋ ਢਾਈ ਸੌ ਜਾਂ ਤਿੰਨ ਸੌ, ਸਾਢੇ ਤਿੰਨ ਸੌ ਦੇ ਕਰੀਬ ਅਜਿਹੇ ਸ਼ਰਧਾਲੂ ਹੁੰਦੇ ਸਨ ਜਿਨ੍ਹਾਂ ਨੂੰ ਵੀਜ਼ਾ ਨਹੀਂ ਮਿਲਦਾ ਸੀ। ਪਰ ਹੁਣ ਇਹ ਰੇਸ਼ੋ ਜ਼ਿਆਦਾ ਵਧੀ ਹੈ ਔਰ ਹੁਣ ਅਸੀਂ ਕਹਿ ਸਕਦੇ ਹਾਂ ਕਿ ਮਹਿਜ਼ ਸਾਢੇ ਚਾਰ ਸੌ ਦੇ ਕਰੀਬ ਹਜ਼ਾਰ ਦੇ ਵਿੱਚੋਂ ਸ਼ਰਧਾਲੂਆਂ ਨੂੰ ਵੀਜ਼ਾ ਮਿਲਿਆ, ਜਦਕਿ ਸਾਢੇ ਛੇ ਸੌ ਦੇ ਕਰੀਬ ਸ਼ਰਧਾਲੂਆਂ ਨੂੰ ਵੀਜ਼ਾ ਨਹੀਂ ਮਿਲਿਆ ਹੈ। ਹਾਲਾਂਕਿ ਇਸ ਦੀ ਵਜ੍ਹਾ ਕੀ ਮੰਨੀ ਜਾਵੇ, ਇਹ ਵੀ ਆਪਣੇ ਆਪ ਦੇ ਵਿੱਚ ਸਵਾਲ ਹੈ, ਕਿਉਂਕਿ ਸ਼ਰਧਾਲੂ ਜਿਹੜੇ ਨੇ ਉਹ ਹਮੇਸ਼ਾ ਤੋਂ ਹੀ ਕਾਫੀ ਫਿਰ ਅਸੀਂ ਕਹਿ ਸਕਦੇ ਹਾਂ ਮਾਯੂਸ ਹੋ ਜਾਂਦੇ ਨੇ, ਕਿਉਂਕਿ ਗੁਰੂ ਨਾਨਕ ਦੇਵ ਜੀ ਦੇ ਨਾਲ ਸੰਬੰਧਿਤ ਕਰਤਾਰਪੁਰ ਸਾਹਿਬ ਦੇ ਨਾਲ ਤੋਂ ਇਲਾਵਾ ਬਹੁਤ ਸਾਰੇ ਅਜਿਹੇ ਗੁਰਧਾਮ ਨੇ ਔਰ ਹੋਰ ਵੀ ਜਿਹੜੇ ਅਜਿਹੇ ਗੁਰਧਾਮ ਨੇ, ਗੁਰੂ ਅਰਜਨ ਦੇਵ ਜੀ ਦੇ ਨਾਲ ਸੰਬੰਧਿਤ ਇਤਿਹਾਸਿਕ ਸਥਾਨ ਹੈ ਜੋ ਲਾਹੌਰ ਦੇ ਵਿੱਚ ਡੇਰਾ ਸਾਹਿਬ, ਤਾਂ ਇਹ ਸਾਰੇ ਸਥਾਨਾਂ ਦੇ ਦਰਸ਼ਨ ਸ਼ਰਧਾਲੂਆਂ ਨੇ ਕਰਨੇ ਹੁੰਦੇ ਨੇ। ਤਾਂ ਫਿਰ ਉਹ ਹਮੇਸ਼ਾ ਤੋਂ ਇੱਕ ਸਾਲ ਤੋਂ ਹੀ ਅਸੀਂ ਕਹਿ ਸਕਦੇ ਹਾਂ ਇੰਤਜ਼ਾਰ ਕਰਦੇ ਹੁੰਦੇ ਨੇ, ਤਿਆਰੀ ਉਹਨਾਂ ਦੀ ਹੁੰਦੀ ਹੈ ਕਿ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੇ ਮੌਕੇ ਅਸੀਂ ਜਾਈਏ ਤਾਂ ਪਾਕਿਸਤਾਨ ਦੇ ਵਿੱਚ ਇਹ ਦਿਹਾੜਾ ਮਨਾਈਏ। ਪਰ ਅਮੂਮਨ ਤੌਰ ਤੇ ਵੇਖਿਆ ਜਾਂਦਾ ਕਿ ਜ਼ਿਆਦਾਤਰ ਸ਼ਰਧਾਲੂਆਂ ਨੂੰ ਹਰ ਵਾਰ ਵੀਜ਼ਾ ਮਿਲ ਜਾਂਦਾ ਹੈ। ਇਸ ਵਾਰ ਇਤਰਾਜ਼ ਕਿਉਂ ਲੱਗਿਆ ਹੈ, ਇਸ ਵਾਰ ਕਿਉਂ ਵੀਜ਼ਾ ਰੱਦ ਕਰ ਦਿੱਤਾ ਗਿਆ, ਇਹ ਆਪਣੇ ਆਪ ਦੇ ਵਿੱਚ ਸਵਾਲ ਜ਼ਰੂਰ ਹੈ, ਪਰ ਐਸਜੀਪੀਸੀ ਪ੍ਰਧਾਨ ਨੇ ਇਸ ਤੇ ਸਖਤ ਇਤਰਾਜ਼ ਜ਼ਾਹਿਰ ਕੀਤਾ। ਤਾਂ ਅਜਿਹੀ ਵੱਡੀ ਗਿਣਤੀ ਦੇ ਵਿੱਚ ਲੋਕ ਨੇ ਜਿਨ੍ਹਾਂ ਦੇ ਵੱਲੋਂ ਪਾਕਿਸਤਾਨ ਜਾ ਕੇ ਹਰ ਸਾਲ ਜਿਹੜਾ ਦਰਸ਼ਨ ਨੇ ਉਹ ਕੀਤੇ ਜਾਂਦੇ ਨੇ ਗੁਰਧਾਮਾਂ ਦੇ। ਤਾਂ ਇਸ ਵਾਰ ਅਜਿਹਾ ਹੋਇਆ, ਸੱਠ ਫੀਸਦੀ ਅਰਜ਼ੀਆਂ ਰਿਜੈਕਟ ਹੋ ਗਈ ਹੈ। ਤਾਂ ਅਮਰਜੀਤ ਸਿੰਘ ਚਾਵਲਾ ਐਸਜੀਪੀਸੀ ਮੈਂਬਰ ਸਾਡੇ ਨਾਲ ਫੋਨ ਲਾਈਨ ਤੇ ਮੌਜੂਦ ਨੇ। ਅਮਰਜੀਤ ਸਿੰਘ ਜੀ, ਸਵਾਗਤ ਹੈ news18 punjab ਤੇ। ਤਾਂ ਸੱਠ ਫੀਸਦੀ ਜਿਹੜੀਆਂ ਅਰਜ਼ੀਆਂ ਨੇ ਜੋ ਵੀਜ਼ਾ ਦੇ ਲਈ ਲਗਾਈਆਂ ਗਈਆਂ ਸਨ ਪਾਕਿਸਤਾਨ ਵਾਸਤੇ, ਉਹ ਰੱਦ ਹੋ ਗਈਆਂ ਨੇ। ਸਭ ਤੋਂ ਪਹਿਲਾਂ ਵਜ੍ਹਾ ਕੀ ਹੈ ਕਿ ਉਹ ਰਿਜੈਕਸ਼ਨ ਲਗਾ ਦਿੱਤੀ ਗਈ ਹੈ, ਕਿਉਂਕਿ ਐਸਜੀਪੀਸੀ ਪ੍ਰਧਾਨ ਦੇ ਵੱਲੋਂ ਇਸ ਤੇ ਇਤਰਾਜ਼ ਵੀ ਜ਼ਾਹਿਰ ਕੀਤਾ ਗਿਆ।
ਦੇਖੋ, ਇਹ ਸਾਰਾ ਕੇਸ ਤਾਂ ਹਜੇ ਦੇਖਣਾ ਪੈਣਾ ਵੀ ਇਹਦੇ 'ਚ ਕਿ ਉਹਨਾਂ ਨੇ ਵੀਜ਼ਾ ਕਿਸ ਗਰਾਊਂਡ ਤੇ ਰਿਜੈਕਟ ਕੀਤਾ, ਪਰੰਤੂ ਬਹੁਤ ਮਾੜੀ ਗੱਲ ਹੈ ਕਿ ਜਿਹੜੀ ਸਾਡੇ ਦੋ ਮੁਲਕਾਂ ਦੀ, ਗੁਆਂਢੀ ਮੁਲਕਾਂ ਦੀ ਆਪਸ ਵਿੱਚ ਖਿੱਚੋਤਾਣ ਚੱਲਦੀ ਰਹਿੰਦੀ ਆ, ਉਹਦਾ ਅਸਰ ਸਾਨੂੰ ਸਿੱਖਾਂ ਤੇ ਹੀ ਪੈਂਦਾ ਹਮੇਸ਼ਾ।
ਹੂੰ
ਕਿਉਂਕਿ ਜਿਉਂ ਆਜ਼ਾਦੀ ਉੱਨੀ ਸੌ ਸੰਤਾਲੀ ਦੀ ਅਸੀਂ ਦੇਖੀ ਆ, ਆਜ਼ਾਦੀ ਵੇਲੇ ਵੀ ਸਾਰਾ ਅਸਰ ਪੰਜਾਬ ਤੇ ਪਿਆ, ਸਾਡੇ ਸਿੱਖਾਂ ਤੇ ਪਿਆ।
ਹੂੰ
ਸਾਡਾ ਸਭ ਤੋਂ ਵੱਡਾ ਨੁਕਸਾਨ ਉਦੋਂ ਆਜ਼ਾਦੀ ਵੇਲੇ ਹੋਇਆ। ਬਹੁਤ ਸਾਡੇ ਘਰ ਬਾਰ ਉੱਜੜ ਗਏ, ਲੋਕ ਉੱਧਰ ਕੁਛ ਰਹਿ ਗਏ, ਕੁਛ ਇੱਧਰ, ਸਮਾਨ ਅਸਬਾਬ ਸਭ ਕੁਛ, ਜ਼ਮੀਨਾਂ ਜ਼ਮੂਨਾਂ ਰਹਿ ਗਈਆਂ। ਅੱਜ ਹੁਣ ਚਲੋ ਉਹ ਸਮਾਂ ਲੰਘ ਗਿਆ।
ਜੀ।
ਅੱਜ ਜੇ ਅਸੀਂ ਹੁਣ ਦਰਸ਼ਨਾਂ ਨੂੰ ਜਾਂਦੇ ਹਾਂ ਤੇ ਸਾਡੇ ਤੇ ਇਸ ਤਰ੍ਹਾਂ ਦੇ ਪਾਬੰਦੀ ਦਰਸ਼ਨਾਂ ਵਾਸਤੇ ਕਿਸੇ ਵੀ ਸਿੱਖ ਤੇ ਨਹੀਂ ਹੋਣੀ ਚਾਹੀਦੀ। ਹਰ ਸਿੱਖ ਨੂੰ ਹੀ ਅਲਾਓ ਕਰਤਾ ਜਾਣਾ ਚਾਹੀਦਾ।
ਹੂੰ
ਕੋਈ ਉਹਦੇ 'ਚ ਕੋਈ ਬਹੁਤ ਵੱਡਾ ਕ੍ਰਿਮੀਨਲ ਰਿਕਾਰਡ ਵਾਲਾ ਕੋਈ ਚੱਕਰ ਹੋਵੇ ਤੇ ਫਿਰ ਤਾਂ ਮੰਨੀ ਗੱਲ, ਉਹ ਵੀ ਇੰਡੀਆ ਗੌਰਮੈਂਟ ਨੇ ਚੈੱਕ ਕਰਨਾ, ਉਹਨਾਂ ਨੇ ਨਹੀਂ ਚੈੱਕ ਕਰਨਾ।
ਹੂੰ
ਤੇ ਇਸ ਵਾਸਤੇ ਇਹ ਬਹੁਤ ਹੀ ਮਤਲਬ ਕਿ ਵੀ ਮਾੜੀ ਗੱਲ ਹੈ।
ਕਿਉਂਕਿ ਦੇਖੋ ਅਮਰਜੀਤ ਸਿੰਘ ਜੀ, ਜੇਕਰ ਆਪਾਂ ਪਿਛਲਾ ਰਿਕਾਰਡ ਦੇਖੀਏ, ਪੰਜ ਸਾਲਾਂ ਦਾ ਹੀ ਲੈ ਲਈਏ, ਪਰ ਪਰਸੈਂਟੇਜ ਬਹੁਤ ਘੱਟ ਹੁੰਦੀ ਸੀ ਜਿਹੜੇ ਰਿਜੈਕਟ ਹੁੰਦੇ ਸੀਗੇ ਵੀਜ਼ੇ, ਇਸ ਵਾਰ ਜ਼ਿਆਦਾ ਰੇਸ਼ੋ ਹੈ।
ਇਸ ਤੇ ਹਾਂਜੀ ਹਾਂਜੀ ਜੇ ਉਹ ਤਾਂ ਰਿਜੈਕਟ ਅਸੀਂ ਇਹ ਸਮਝਦੇ ਹੁੰਦੇ ਸੀ ਕਿ ਜ਼ਿਆਦਾ ਰਸ਼ ਕਰਕੇ ਉਹ ਥੋੜੇ ਬਹੁਤ ਬੰਦੇ ਘਟਾ ਦਿੰਦੇ ਆ।
ਹੂੰ
ਜੇ ਮੰਨ ਲਓ ਦੋ ਹਜ਼ਾਰ ਬੰਦਾ ਜਾ ਰਿਹਾ, ਦੋ ਢਾਈ ਸੌ ਕਰ ਦਿੰਦੇ ਆ।
ਹੂੰ
ਲੇਕਿਨ ਇਸ ਵਾਰ ਤਾਂ ਉਹਨਾਂ ਨੇ ਜਿਵੇਂ ਹੁਣ ਤੁਹਾਡੇ ਤੇ ਮੈਨੂੰ ਪਤਾ ਲੱਗ ਰਿਹਾ, ਜੇ ਮੈਂ ਖਬਰ ਨਹੀਂ ਦੇਖੀ ਇਹ, ਵੀ ਇਹਦੇ 'ਚ ਸੱਠ ਪਰਸੈਂਟ ਤੋਂ ਵੱਧ ਕੱਟੇ ਗਏ।
ਜੀ,
ਬਹੁਤ ਹੀ ਜ਼ਿਆਦਾ ਗਲਤ ਮਾੜੀਆਂ ਸਿੱਖਾਂ ਦੀਆਂ ਭਾਵਨਾਵਾਂ ਨੂੰ ਇੱਕ ਵਾਰ ਫਿਰ ਇਹ ਠੇਸ ਹੀ ਪਹੁੰਚਾਉਣ ਵਾਲੀ ਗੱਲ ਆ।
ਹੂੰ
ਅਸੀਂ ਤਾਂ ਪਹਿਲਾਂ ਹੀ ਬੜੇ ਪੀੜਤ ਆ, ਤੇ ਇਹ ਸਾਨੂੰ ਹੋਰ ਸਰਕਾਰਾਂ ਜਿਹੜੀਆਂ ਦੋਨੋਂ ਸਰਕਾਰਾਂ ਹੀ ਕਰਦੀਆਂ ਰਹਿੰਦੀਆਂ।
ਹੂੰ
ਆ ਵੇਖੋ, ਆਪਣੀ ਸਰਕਾਰ ਨੇ ਕਿਰਪਾਨ ਤੇ ਪਾਬੰਦੀ ਲਾਤੀ ਏਅਰਪੋਰਟ ਦੇ ਉੱਤੇ।
ਹੂੰ
ਸਿੱਖਾਂ ਧਾਰਮਿਕ ਚਿੰਨ੍ਹ ਹੈ, ਕਿੱਡਾ ਵੱਡੀ ਇੱਕ ਸਭ ਤੋਂ ਵੱਡਾ ਮੈਂ ਸਮਝਦਾ ਇਤਿਹਾਸਕ ਉਹਨਾਂ ਨੇ ਇਹ ਸਾਡੇ ਨਾਲ ਧੋਖਾ ਹੀ ਕੀਤਾ ਇੱਕ ਤਰ੍ਹਾਂ ਦਾ ਕਿ ਸਿੱਖ ਜਿਹੜੇ ਜਿਨ੍ਹਾਂ ਦਾ ਇੱਕ ਧਾਰਮਿਕ ਅੰਗ ਹੈ, ਚਿੰਨ੍ਹ ਹੈ, ਉਹਦੇ ਤੇ ਪਾਬੰਦੀ ਲਾਤੀ ਹੈ।
ਜੀ
ਸੋ ਇਹ ਇਹ ਗੱਲਾਂ ਦਾ ਹੱਲ ਜਿਹੜਾ ਹੋਣਾ ਬੜਾ ਜ਼ਰੂਰੀ ਹੈ।
ਹੂੰ
ਇਹ ਤਾਂ ਹੀ ਹੋਏਗਾ ਦੋਨਾਂ ਦੇਸ਼ਾਂ ਦੇ ਵਿਚਕਾਰ ਵੀ ਇਹਨਾਂ ਦਾ ਵੀ ਠੀਕ ਰਿਲੇਸ਼ਨ ਬਣੇ ਰਹਿਣ, ਤੇ ਉਹਦਾ ਜੇ ਨਹੀਂ ਬਣਦੇ ਤਾਂ ਇਹ ਸਿੱਧਾ ਅਸਰ ਡਾਇਰੈਕਟ ਪੰਜਾਬ ਦੇ ਉੱਤੇ ਆਉਂਦਾ ਹਰ ਚੀਜ਼ ਦਾ, ਸਿੱਖਾਂ ਦੇ।
ਠੀਕ ਹੈ, ਹੂੰ ਜੀ, ਠੀਕ ਹੈ। ਬਹੁਤ ਬਹੁਤ ਸ਼ੁਕਰੀਆ ਅਮਰਜੀਤ ਸਿੰਘ ਜੀ, ਧੰਨਵਾਦ ਹੈ ਜੁੜਨ ਦੇ ਲਈ ਨਿਊਜ਼ ਅਠਾਰਾਂ ਦੇ ਨਾਲ। ਤਾਂ ਐਸਜੀਪੀਸੀ ਦੇ ਵੱਲੋਂ ਸਖਤ ਇਤਰਾਜ਼ ਜ਼ਾਹਿਰ ਕੀਤਾ ਗਿਆ ਹੈ ਔਰ ਉਹਨਾਂ ਦਾ ਕਹਿਣਾ ਹੈ ਕਿ ਅਜੇ ਘੋਖ ਕਰਨੀ ਬਣਦੀ ਹੈ ਕਿ ਕਿਉਂ ਇਹ ਰਿਜੈਕਸ਼ਨ ਲੱਗੀ ਹੈ। ਅੱਗੇ ਵਧਦੇ ਹਾਂ ਤਾਂ ਬੁਲਡੋਜ਼ਰ ਜਸਟਿਸ ਤੇ ਸੁਪਰੀਮ ਕੋਰਟ ਦੀ ਸਖਤ ਟਿੱਪਣੀ ਸਾਹਮਣੇ ਆਈ ਹੈ। ਸੀਜੀਆਈ ਚੰਦਰਚੂੜ ਦੀ ਅਗਵਾਈ ਵਾਲੀ ਬੈਂਚ ਨੇ ਦੱਸੇ ਕਿ ਸਖਤ ਟਿੱਪਣੀ ਕੀਤੀ ਹੈ। ਕਾਨੂੰਨ ਦੇ ਰਾਜ ਦੇ ਵਿੱਚ ਉਹਨਾਂ ਕਿਹਾ ਹੈ ਕਿ ਬੁਲਡੋਜ਼ਰ ਜਸਟਿਸ ਪੂਰੀ ਤਰ੍ਹਾਂ ਨਾਮਨਜ਼ੂਰ ਹੈ। ਤਾਂ ਬੁਲਡੋਜ਼ਰ ਦੇ ਨਾਲ ਡਰਾ ਕੇ ਲੋਕਾਂ ਦੀ ਆਵਾਜ਼ ਦਬਾ ਨਹੀਂ ਸਕਦੇ। ਬੁਲਡੋਜ਼ਰ ਜਸਟਿਸ ਮੌਲਿਕ ਅਧਿਕਾਰਾਂ ਦੀ ਉਲੰਘਣਾ ਹੈ, ਸੁਪਰੀਮ ਕੋਰਟ ਨੇ ਕਿਹਾ ਹੈ। ਨਾਜਾਇਜ਼ ਉਸਾਰੀਆਂ ਢਾਉਣ ਦੇ ਲਈ ਕਾਨੂੰਨੀ ਪ੍ਰਕਿਰਿਆ ਦੀ ਪਾਲਣਾ ਹੋਵੇ। ਦੱਸਦੇ ਕਿ ਯੂਪੀ ਦੇ ਮਹਾਰ ਮਹਾਰਾਜਗੰਜ ਦੇ ਵਿੱਚ ਦੋ ਹਜ਼ਾਰ ਉੱਨੀ ਚ ਮਨੋਜ ਟਿਬੜੇਵਾਲ ਨਾਮ ਦੇ ਸ਼ਖਸ ਦਾ ਮਕਾਨ ਬਿਨਾਂ ਨੋਟਿਸ ਤੋਂ ਢਹਿ ਢੇਰੀ ਕਰ ਦਿੱਤਾ ਗਿਆ ਸੀ ਔਰ ਛੇ ਨਵੰਬਰ ਨੂੰ ਇਸ ਮਾਮਲੇ 'ਚ ਸੁਣਵਾਈ ਕਰਦਿਆਂ ਸੀਜੀਆਈ ਚੰਦਰਚੂੜ ਵਾਲੀ ਅਗਵਾਈ ਵਾਲੀ ਬੈਂਚ, ਤਿੰਨ ਜੱਜਾਂ ਦੀ ਬੈਂਚ ਨੇ ਯੂਪੀ ਸਰਕਾਰ ਨੂੰ ਪਟੀਸ਼ਨਕਰਤਾ ਨੂੰ ਪੱਚੀ ਲੱਖ ਰੁਪਏ ਦਾ ਅੰਤਰਿਮ ਮੁਆਵਜ਼ਾ ਦੇਣ ਦੇ ਆਦੇਸ਼ ਦਿੱਤੇ ਸਨ। ਨਾਲ ਹੀ ਪੂਰੇ ਮਾਮਲੇ ਦੀ ਵਿਭਾਗੀ ਜਾਂਚ ਕਰਾਉਣ ਦੀ ਵੀ ਗੱਲ ਕਹੀ ਗਈ। ਹਾਲਾਂਕਿ ਸੁਪਰੀਮ ਕੋਰਟ ਨੇ ਇਸ ਫੈਸਲੇ ਦੀ ਕਾਪੀ ਹੁਣ ਸਾਹਮਣੇ ਆਈ ਹੈ। ਇਸ ਦੇ ਵਿੱਚ ਕੋਰਟ ਨੇ ਬੁਲਡੋਜ਼ਰ ਜਸਟਿਸ ਤੇ ਸਖਤ ਟਿੱਪਣੀ ਕੀਤੀ ਹੈ। ਤਾਂ ਜ਼ਿਕਰਯੋਗ ਹੈ ਕਿ ਪਿਛਲੇ ਸਮਿਆਂ ਦੇ ਵਿੱਚ ਹਰਿਆਣਾ ਦੇ ਵਿੱਚ ਵੀ ਵੱਡਾ ਐਕਸ਼ਨ ਬੁਲਡੋਜ਼ਰ ਦਾ ਵੇਖਣ ਨੂੰ ਮਿਲਿਆ ਹੈ, ਕਿਉਂਕਿ ਨਸ਼ਾ ਤਸਕਰ ਖਾਸ ਤੌਰ ਤੇ ਔਰ ਜਿਹੜੇ ਇਹ ਗੁਰਗੇ ਨੇ ਜਿਨ੍ਹਾਂ ਦੇ ਵੱਲੋਂ ਵੱਡੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾਂਦਾ ਹੈ, ਤਾਂ ਪ੍ਰੋਸੈਸ ਦੇ ਅਕੋਰਡਿੰਗਲੀ ਅਸੀਂ ਕਹਿ ਸਕਦੇ ਹਾਂ ਹੌਲੀ ਹੌਲੀ ਜਿਹੜੀ ਕਾਰਵਾਈ ਜਦੋਂ ਅੱਗੇ ਵਧਦੀ ਹੈ ਤਾਂ ਵੇਖਿਆ ਗਿਆ ਹੈ ਕਿ ਬੁਲਡੋਜ਼ਰ ਦੇ ਨਾਲ ਜਿਹੜੀ ਕਾਰਵਾਈ ਹੈ ਉਹ ਘਰਾਂ ਤੇ ਹੁੰਦੀ ਹੋਈ ਵੇਖੀ ਗਈ ਹੈ ਨਸ਼ਾ ਤਸਕਰਾਂ ਦੇ। ਔਰ ਕੁਝ ਐਗਜ਼ਾਮਪਲਸ ਅਸੀਂ ਕਹਿ ਸਕਦੇ ਹਾਂ ਕਿ ਪੰਜਾਬ ਦੇ ਵਿੱਚ ਵੀ ਸਾਨੂੰ ਜ਼ਰੂਰ ਵੇਖਣ ਨੂੰ ਮਿਲੀਆਂ ਨੇ, ਪਰ ਇਹ ਸਰਵੋੱਚ ਅਦਾਲਤ ਦੀ ਸਭ ਤੋਂ ਅਹਿਮ ਟਿੱਪਣੀ ਹੈ ਬੁਲਡੋਜ਼ਰ ਜਸਟਿਸ ਤੇ। ਉਹਨਾਂ ਨੇ ਕਿਹਾ ਹੈ ਕਿ ਮੌਲਿਕ ਅਧਿਕਾਰਾਂ ਦੀ ਸਾਰੀ ਉਲੰਘਣਾ ਹੈ ਔਰ ਇਸ ਦੇ ਵਿੱਚ ਨਾਜਾਇਜ਼ ਉਸਾਰੀਆਂ ਢਾਉਣ ਦੇ ਲਈ ਕਾਨੂੰਨੀ ਪ੍ਰਕਿਰਿਆ ਦੀ ਪਾਲਣਾ ਜਿਹੜੀ ਹੈ ਉਹ ਕੀਤੀ ਜਾਵੇ, ਯਾਨੀ ਕਿ ਜੇਕਰ ਕਾਨੂੰਨ ਕਹਿੰਦਾ ਹੈ ਤਾਂ ਉਸ ਦੇ ਮੁਤਾਬਿਕ ਹੀ ਕਾਰਵਾਈ ਹੋ ਸਕਦੀ ਹੈ। ਕਿਉਂਕਿ ਜੋ ਪਟੀਸ਼ਨ ਸੀ ਇਹ ਵੀ ਜ਼ਿਕਰਯੋਗ ਹੈ, ਜਿਸ ਤੇ ਟਿੱਪਣੀ ਕੀਤੀ ਗਈ ਹੈ ਉਸ ਦੇ ਵਿੱਚ ਇਹ ਮਸਲਾ ਹੈ ਕਿ ਬਿਨਾਂ ਨੋਟਿਸ ਦਿੱਤੇ ਉਸ ਸ਼ਖਸ ਦਾ ਘਰ ਢਾਹ ਦਿੱਤਾ ਗਿਆ ਸੀ।